ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਡੇ ਨਾਲ ਅੱਜ ਗੁਰੂ ਸਾਹਿਬ ਦੇ ਵੱਲੋਂ ਦਰਸਾਏ ਮਾਰਗ ਦੀਆਂ ਵਿਚਾਰਾਂ ਸਾਂਝੀਆਂ ਕਰਨ ਲਈ ਅੱਜ ਉੱਦਮ ਕੀਤਾ ਹੈ। ਤੁਸੀਂ ਇਸ ਨੂੰ ਗੌਰ ਨਾਲ ਵਿਚਾਰਨਾ ਹੈ। ਵਿਚਾਰ ਕੇ ਅੱਜ ਦੇ ਮਾਹੌਲ ਦੇ ਮੁਤਾਬਕ ਇਹਨੂੰ ਅਸੀਂ ਸਟੇਬਲ ਕਰਨਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਧਨਾਸਰੀ ਮਹੱਲਾ ਪੰਜਵਾਂ, ਘਰ ਅੱਠਵਾਂ, ਦੁਪਦੇ। ਇੱਥੇ ਜੋ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਪੰਜਵੇਂ ਪਾਤਸ਼ਾਹ ਨੇ ਉਚਾਰਿਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਧਨਾਸਰੀ ਰਾਗ ਵਿੱਚ ਇਹ ਸ਼ਬਦ 679 ਪੇਜ ਤੇ ਅੰਕਿਤ ਹੈ। ਗੁਰੂ ਮਹਾਰਾਜ ਸਿੱਖ ਨੂੰ ਸਮਝਾਉਂਦੇ ਹਨ ਕਿ ਭਾਈ, ਸਿਮਰਨ ਤੋਂ ਬਿਨਾਂ ਕੋਈ ਵੀ ਕੰਮ ਸਿਰੇ ਨਹੀਂ ਚੜ੍ਹ ਸਕਦਾ। ਇਸ ਕਰਕੇ ਸਿਮਰਨ ਦੇ ਉੱਤੇ ਜ਼ੋਰ ਦਿੰਦੇ ਆ। ਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਇ ਰਖਵਾਲੇ। ਹਰ ਸਮੇਂ ਇੱਥੇ ਤੇ ਉੱਥੇ, ਉੱਥੇ ਦਾ ਭਾਵ ਹੈ ਲੋਕ ਤੇ ਪਰਲੋਕ, ਇਸ ਦੁਨੀਆ ਦੇ ਵਿੱਚ ਤੇ ਅਗਲੇਰੀ ਦੁਨੀਆ ਦੇ ਵਿੱਚ ਇਹ ਗੁਰੂ ਦਾ ਸ਼ਬਦ ਵਸੈ ਜੀ ਨਾਲੇ, ਗੁਰ ਕਾ ਸ਼ਬਦ ਵਸੈ ਜੀ ਨਾਲੇ। ਨਾਲ ਮਹਾਰਾਜ ਇੱਕ ਦ੍ਰਿੜਤਾ ਕਰਾਉਂਦੇ ਹਨ ਕਿ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਇਹ ਗੁਰੂ ਦਾ ਜਿਹੜਾ ਸ਼ਬਦ ਹੈ, ਇਹ ਨਾ ਜਲ ਵਿੱਚ ਡੁੱਬਦਾ ਹੈ, ਨਾ ਅੱਗ ਇਹਨੂੰ ਸਾੜ ਸਕਦੀ ਹੈ, ਨਾ ਇਸ ਨੂੰ ਚੋਰ ਹੈ ਜਿਹੜਾ ਉਚੱਕਾ ਕੋਈ ਚੋਰੀ ਕਰ ਸਕਦਾ ਹੈ। ਗੁਰ ਕਾ ਸ਼ਬਦ ਵਸੈ ਜੀ ਨਾਲੇ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹਿ ਨ ਸਾਕੈ ਜਾਲੇ। ਸੋ ਇਹ ਜੋ ਸ਼ਬਦ ਹੈ, ਇਸ ਦੀ ਜੋ ਅੱਗੇ ਰਹਾਉ ਦੀਆਂ ਪੰਕਤੀਆਂ ਨੇ, ਨਿਰਧਨ ਕੋ ਧਨ, ਜੋ ਕੰਗਾਲ ਬੰਦਾ ਹੈ ਉਹਨੂੰ ਧਨ ਬਖਸ਼ਦਾ ਹੈ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਅਗਿਆਨੀ ਆਦਮੀ ਨੂੰ ਇਹ ਗਿਆਨ ਬਖਸ਼ਦਾ ਹੈ, ਜਾਂ ਇਹ ਕਹਿ ਲਓ ਵੀ ਅੰਨ੍ਹੇ ਨੂੰ ਮਾਰਗ ਦੱਸਣ ਲਈ ਡਗੋਰੀ ਦਾ ਕੰਮ ਕਰਦਾ ਹੈ ਕਿ ਜਿਹਦਾ ਸਹਾਰਾ ਲੈ ਕੇ ਅੰਨ੍ਹਾ ਤੁਰ ਸਕਦਾ ਹੈ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਬੱਚੇ ਨੂੰ ਜੋ ਟਿਕਾਉ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਮਾਂ ਦਾ ਦੁੱਧ ਪੀ ਕੇ ਹੀ ਮਿਲਦਾ ਹੈ।
ਉਹ ਸਬਰ ਸੰਤੋਖ ਦੇ ਵਿੱਚ ਜੀ ਆਉਂਦਾ ਹੈ, ਦੁੱਧ ਪੀਣ ਤੋਂ ਬਾਅਦ ਹੀ ਆਉਂਦਾ ਹੈ। ਮਹਾਰਾਜ ਕਹਿੰਦੇ ਨੇ, ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ, ਸੰਸਾਰ ਰੂਪੀ ਸੰਸਾਰ ਸਮੁੰਦੇ ਤਾਰ ਗੋਬਿੰਦੇ। ਸੰਸਾਰ ਰੂਪੀ ਜੋ ਇਹ ਕਲਯੁੱਗ ਦੇ ਵਿੱਚ ਸਮੁੰਦਰ ਹੈ, ਉਹਦੇ ਵਿੱਚ ਇੱਕ ਜਹਾਜ਼ ਦੀ ਨਿਆਈਂ ਹੈ। ਜੇ ਜਹਾਜ਼ ਦੇ ਵਿੱਚ ਅਸੀਂ ਬੈਠ ਕੇ ਸਮੁੰਦਰ ਕਿੱਡਾ ਵੱਡਾ ਹੋਵੇ ਪਾਰ ਕਰ ਸਕਦੇ ਹਾਂ। ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ, ਕਰੀਂ ਕਿਰਪਾ ਕਿਰਪਾਲੇ। ਹੇ ਅਕਾਲ ਪੁਰਖ, ਮਿਹਰ ਕਰੀਂ, ਸਾਨੂੰ ਇਹ ਜਹਾਜ਼ ਰੂਪੀ ਜੋ ਗੁਰੂ ਗ੍ਰੰਥ ਸਾਹਿਬ ਬੀੜ ਮਿਲੀ ਹੈ। ਪੰਜਵੇਂ ਪਾਤਸ਼ਾਹ ਨੇ ਸਾਗਰ ਮੈਂ ਪਾਇਓ ਬੋਹਿਥ, ਇਹ ਇੱਕ ਜਹਾਜ਼ ਰੂਪੀ ਹੈ ਜਿਸ ਦੇ ਉੱਤੇ ਚੜ੍ਹ ਕੇ ਅਸੀਂ ਭਵਜਲ ਨੂੰ ਪਾਰ ਕਰਨਾ ਹੈ। ਪਰੰਤੂ ਇਹ ਜੋ ਸਮਾਂ ਹੈ, ਇਹਦੇ ਵਿੱਚ ਸਰੂਪਾਂ ਦੇ ਚੋਰੀ ਹੋਣ ਦੀ ਗੱਲ ਪਤਾ ਨਹੀਂ ਕਿੱਥੋਂ ਹੁਣ ਇਹ ਭੜਕਾਈ ਹੈ। ਬੇਨਤੀ ਕਰਦਾ ਮੈਂ, ਅਸੀਂ ਬੇਨਤੀ ਹੀ ਕਰ ਸਕਦੇ ਹਾਂ, ਸਰਕਾਰ ਨੂੰ ਬੇਨਤੀ ਹੀ ਕਰ ਸਕਦੇ ਹਾਂ, ਸਾਧ ਸੰਗਤ ਨੂੰ ਬੇਨਤੀ ਹੀ ਕਰ ਸਕਦੇ ਹਾਂ ਕਿ ਭਾਈ ਇਹਨਾਂ ਰੁਝੇਵਿਆਂ ਨੂੰ ਛੱਡ ਕੇ, ਇਹ ਗੁਰੂ ਸਾਹਿਬ ਦੇ ਆਪਣੇ ਵਾਕ ਨੇ, ਗੁਰੂ ਦੇ ਬਚਨ ਨੇ, ਇਹ ਇੱਕ ਸਮੁੰਦਰ ਦੇ ਵਿੱਚ ਜਹਾਜ਼ ਦੀ ਨਿਆਈਂ ਹੈ। ਇਹਨੂੰ ਨਾ ਅੱਗ ਸਾੜ ਸਕਦੀ ਹੈ, ਨਾ ਪਾਣੀ ਡੁਬੋ ਸਕਦਾ ਹੈ ਤੇ ਨਾ ਇਹ ਚੋਰੀ ਹੋ ਸਕਦਾ ਹੈ। ਸੋ ਗੁਰੂ ਸਾਹਿਬ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਸਾਰਿਆਂ ਨੂੰ ਮੁੜ ਮੁੜ ਕੇ ਬੇਨਤੀ ਕਰਦੇ ਹਾਂ, ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ, ਜੇ ਸਰੂਪ ਕਿਸੇ ਪਾਸੇ ਗਏ ਨੇ, ਕੋਈ ਬੜੀ ਗੱਲ ਨਹੀਂ ਹੈ, ਇਹ ਨਵੇਂ ਛਪਾਏ ਜਾ ਸਕਦੇ ਆ, ਨਵੇਂ ਛਪਦੇ ਨੇ, ਪਰ ਗੁਰੂ ਸਾਹਿਬ ਦੇ ਜੋ ਬਚਨ ਨੇ ਉਹ ਹਿਰਦੇ ਵਿੱਚ ਵਸਾਉਣ ਦੀ ਗੱਲ ਹੈ। ਇਹ ਕਿਤਾਬੀ ਗੱਲ ਨਹੀਂ ਹੈ, ਇਹ ਇੱਕ ਕਿਤਾਬ ਨਹੀਂ ਹੈ ਜੋ ਚੋਰੀ ਹੋ ਗਈ। ਇਹ ਬਚਨ ਮਹਾਰਾਜ ਦੇ ਜੋ ਸਾਨੂੰ ਬਖਸ਼ੇ ਨੇ, ਇਹ ਜੀਅ ਦੇ ਵਿੱਚ ਵਸਾਉਣ ਵਾਲੀ ਹੈ, ਕਿਉਂਕਿ ਇਹਨੂੰ ਤਾਂ ਤੁਸੀਂ ਮਨ ਦੇ ਵਿੱਚ ਵਸਾਉਣਾ ਹੈ। ਮਨ ਦੇ ਵਿੱਚ ਵਸਾ ਕੇ ਇਹ ਨਾ ਚੋਰੀ ਹੋ ਸਕਦਾ, ਨਾ ਖੋਹਿਆ ਜਾ ਸਕਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਨੂੰ ਸਰਕਾਰਾਂ ਨੂੰ ਤੇ ਸੰਗਤ ਨੂੰ ਅਸੀਂ ਬੇਨਤੀ ਹੀ ਕਰ ਸਕਦੇ ਹਾਂ। ਬੇਨਤੀ ਕਰਦੇ ਹੋਏ ਕਹਿੰਦੇ ਹਾਂ, ਭਾਈ ਥੋੜ੍ਹੀ ਜਿਹੀ ਵਿਚਾਰ ਕਰੋ, ਨਾ ਇਸ ਪਾਸੇ ਨੂੰ ਤੁਰੋ, ਇਹ ਸਾਰਾ ਕੁਝ ਛੱਡ ਕੇ ਗੁਰੂ ਦੇ ਬਚਨਾਂ ਦੇ ਉੱਤੇ ਅਸਰ ਕਰੋ। ਸਿਮਰੋ ਸਿਮਰ ਸਿਮਰ ਸੁਖ ਪਾਵੋ। ਸੋ ਸਿਮਰਨ ਦੀ ਗੱਲ ਹੈ। ਅਸੀਂ ਕਿਤੇ ਡੇਰਿਆਂ ਦੀ ਗੱਲ ਕਰਦੇ ਹਾਂ ਕਿ ਡੇਰਿਆਂ 'ਚ ਬੀੜ ਕਿਉਂ ਰੱਖੀ ਹੈ, ਗੁਰਦੁਆਰਿਆਂ 'ਚ ਬੀੜ ਕਿਉਂ ਰੱਖੀ ਹੈ। ਭਾਈ ਇਹ ਤਾਂ ਮਹਾਰਾਜ ਨੇ ਇੱਕ ਬਚਨ ਕੀਤਾ ਹੋਇਆ, ਘਰ ਘਰ ਹੋਏ ਬੈਠੇ ਹੈ ਰਾਮਾ, ਤਾਂ ਤੇ ਸਰੈ ਨਾ ਕੋਈ ਕਾਮਾ। ਤੇ ਜੇ ਇਹ ਕਹਿੰਦੇ ਥੋੜ੍ਹੀ ਜਿਹੀ ਕਣਕ ਸਿੱਧ ਜਿਹ ਜਨ ਹੈ ਪਾਇਓ, ਤਹ ਤਹ ਆਪਣਾ ਰਾਹ ਚਲਾਇਓ। ਇਹ ਤਾਂ ਘਰ ਘਰ ਜਾਣੇ ਚਾਹੀਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬੀੜ ਹਰ ਇੱਕ ਸਿੱਖ ਦੇ ਘਰ ਹੋਣੀ ਚਾਹੀਦੀ ਹੈ ਤਾਂ ਕਿ ਉਹ ਪੜ੍ਹ ਸਕੇ, ਉਹਦਾ ਸਹਿਜ ਪਾਠ ਕਰ ਸਕੇ, ਚਾਹੇ ਉਹ ਸੈਂਚੀਆਂ ਦੇ ਰੂਪ 'ਚ ਹੋਵੇ, ਚਾਹੇ ਉਹ ਪੂਰੀ ਸਾਈਜ਼ ਦੇ ਵਿੱਚ, ਪੂਰੇ ਆਕਾਰ ਦੇ ਵਿੱਚ 1430 ਪੰਨੇ ਦੇ ਵਿੱਚ ਹੋਵੇ। ਇਹ ਤਾਂ ਹਰ ਇੱਕ ਜਗ੍ਹਾ ਸੋਭਦੇ ਨੇ, ਸਤਿਕਾਰਯੋਗ ਨੇ। ਸੋ ਇਹਦੀ ਅਸੀਂ ਨਿਖੇਧੀ ਨਾ ਕਰੀਏ ਅਸੀਂ ਵੀ ਸਾਡੇ ਬੀੜ ਚੋਰੀ ਹੋ ਗਏ। ਚੋਰੀ ਕਿੱਥੇ ਹੋ ਗਏ ਭਾਈ? ਇਹ ਕੋਈ ਵਰਤਣ ਵਾਲੀ ਤਾਂ ਚੀਜ਼ ਨਹੀਂ, ਬੈਂਕ 'ਚ ਜਮ੍ਹਾਂ ਕਰਾਉਣ ਵਾਲੀ ਚੀਜ਼ ਨਹੀਂ, ਖਾਣ ਪੀਣ ਵਾਲੀ ਕੋਈ ਚੀਜ਼ ਨਹੀਂ। ਇਹ ਤਾਂ ਘਰ ਘਰ ਇਹੋ ਪਹੁੰਚਾ। ਮਹਾਰਾਜ ਕਹਿੰਦੇ ਹਰ ਘਰ ਦੇ ਵਿੱਚ ਇਹ ਸਾਨੂੰ ਅਵਸਥਾ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਹਰ ਘਰ ਦੇ ਵਿੱਚ ਇਸ ਬੀੜ ਨੂੰ ਰੱਖੀਏ। ਹੁਣ ਪ੍ਰਿੰਟ, ਕਿੰਨੇ ਪ੍ਰਿੰਟਰ ਹੋਏ ਹੋਏ ਨੇ, ਉਹ ਭਾਈ ਚੋਰੀ ਹੋ ਗਏ, ਹੋਰ ਪ੍ਰਿੰਟ ਕਰਾ ਲਓ, ਜਿੰਨੇ ਮਰਜ਼ੀ ਪ੍ਰਿੰਟ ਕਰਾ ਲਓ, ਬੜੇ ਬੜੇ ਪ੍ਰਿੰਟਰ ਨੇ, ਪਰ ਇਸ ਨੂੰ ਵਿਸ਼ਾ ਨਾ ਬਣਾਓ, ਇਸ ਨੂੰ ਵਿਵਾਦ ਦਾ ਵਿਸ਼ਾ ਨਾ ਬਣਾਓ। ਇਹ ਸਾਰਾ ਸਾਡਾ ਜੋ ਧਰਮ ਕਹਿੰਦਾ ਉਹਦੇ ਮੁਤਾਬਕ ਅਸੀਂ ਚੱਲੀਏ। ਗੁਰੂ ਸਾਹਿਬ ਦਾ ਜਿਹੜਾ ਪਾਵਨ ਸਰੂਪ ਹੈ, ਇਹ ਇੱਕ ਜਹਾਜ਼ ਦੀ ਨਿਆਈਂ ਹੈ, ਇਹਦੇ ਉੱਤੇ ਚੜ੍ਹ ਕੇ ਅਸੀਂ ਇਹ ਭਵਜਲ ਪਾਰ ਕਰਨਾ ਹੈ। ਸੋ ਬੇਨਤੀ ਹੈ, ਉਮੀਦ ਕਰਦੇ ਹਾਂ ਕਿ ਤੁਸੀਂ Nadar Teri Ardaas Meri ਦੇ ਚੈਨਲ ਨੂੰ ਵੇਖੋ। ਇਹ ਜਿਹੜੇ ਭੁਲੇਖੇ ਆ, ਅਜਿਹੇ ਭੁਲੇਖੇ ਕੱਢਣ ਲਈ ਇਹ ਚੈਨਲ ਸ਼ੁਰੂ ਕੀਤਾ ਹੈ। ਅਸੀਂ ਤਾਂ ਦੁਨੀਆ ਭਰਮਾਂ ਦੇ ਵਿੱਚ ਪੈ ਕੇ ਕਦੇ ਸਰਕਾਰਾਂ ਆਪਣਾ ਜ਼ੋਰ ਦਿਖਾਉਂਦੀਆਂ, ਇਹ ਜ਼ੋਰ ਅਜ਼ਮਾਈ ਦਾ ਕੰਮ ਨਹੀਂ ਹੈ, ਇਹਦਾ ਸਮਝਣ ਦੀ ਗੱਲ ਹੈ, ਪ੍ਰੇਮ ਭਾਵਨਾ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।